Hello, welcome back to our channel. ਕਿਵੇਂ ਹੋ ਤੁਸੀਂ ਸਾਰੇ? ਹੋਪ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਹਾਂ। ਤੇ ਗੁੱਡ ਮਾਰਨਿੰਗ ਗਾਈਜ਼। ਤੇ ਗਾਈਜ਼, ਅੱਜ ਮੈਂ ਬੜੇ ਦਿਨਾਂ ਬਾਅਦ ਵੀਡੀਓ ਲੈ ਕੇ ਆ ਗਈ ਹਾਂ ਕਿਉਂਕਿ ਠੰਡ ਬਹੁਤ ਜ਼ਿਆਦਾ ਪੜ ਰਹੀ ਹੈ ਤੇ ਇਸ ਕਰਕੇ ਬਲੌਗਿੰਗ ਕਰਨ ਦਾ ਟਾਈਮ ਨਹੀਂ ਲੱਗਦਾ ਹੈਗਾ। ਇੱਕ ਘਰ ਕੰਮ ਹੁੰਦੇ ਆ, ਸ਼ਾਪ ਤੇ ਕੰਮ ਹੁੰਦੇ ਆ, ਬੱਚੇ ਛੋਟੇ ਹੈ, ਸਾਰੇ ਕੁਛ ਹੀ ਮੇਰੇ ਤੇ ਆ ਗਿਆ ਹੈ ਨਾ। ਤੇ ਹੁਣ ਵੀ ਮੈਂ ਸ਼ਾਪ ਤੇ ਬੈਠੀ ਹਾਂ ਕਿਉਂਕਿ ਘਰ ਦੇ ਕੰਮ ਨਿਬੇੜ ਕੇ ਸਾਰੇ ਮੈਂ ਸ਼ਾਪ ਤੇ ਬੈਠੀ ਹਾਂ ਹੁਣ। ਤੇ ਟਾਈਮ ਹੋ ਰਿਹਾ ਹੈ ਦੋ ਵੱਜ ਕੇ ਸਤਵੰਜਾ ਮਿੰਟ, ਯਾਨੀ ਕਿ ਤਿੰਨ ਵੱਜਣ ਜਾ ਰਹੇ ਹੈ ਸ਼ਾਮ ਦੇ, ਹੈ ਨਾ। ਤੇ ਮੈਂ ਹੁਣ ਸਾਰੇ ਸਾਰੇ ਕੰਮ ਕਰਕੇ ਇੱਥੇ ਬੈਠੀ ਹਾਂ। ਮੇਰੇ ਹਸਬੈਂਡ ਮਾਰਕੀਟ ਗਏ ਹੋਏ ਨੇ ਕਿਉਂਕਿ ਸੁਬਾਹ ਦੇ ਟਾਈਮ ਰੋਟੀ ਟੁੱਕ ਦਾ ਕੰਮ ਹੋ ਜਾਂਦਾ, ਜਦੋਂ ਮੈਂ ਵਿਹਲੀ ਹੁੰਦੀ ਹਾਂ ਉਦੋਂ ਨੂੰ ਉਹ ਮਾਰਕੀਟ ਚਲੇ ਜਾਂਦੇ, ਫਿਰ ਮੈਨੂੰ ਸ਼ਾਪ ਤੇ ਹੋ ਜਾਂਦਾ। ਤੇ ਇੱਕ ਮੇਰਾ ਬੱਚਾ ਹੈਗਾ ਛੋਟਾ ਤੇ ਗੁੜੀਆ ਮੇਰੀ ਸਕੂਲ ਚਲ ਜਾਂਦੀ ਹੈ। ਆ ਦੇਖੋ, ਹੈਲੋ ਕਰ ਦੋ, ਹੈਲੋ। ਆ ਦੇਖੋ, ਇਹ ਚਿੜਿਆ ਹੀ ਰਹਿੰਦਾ ਚੌਵੀ ਘੰਟੇ, ਇਹ ਬਸ ਇਹ ਐਂ ਕਹਿੰਦਾ ਮੈਨੂੰ ਚੱਕੀ ਰੱਖੇ ਮੰਮਾ ਬਸ ਸਾਰਾ ਦਿਨ। ਤੇ ਗਾਈਜ਼, ਠੰਡ ਵੀ ਇੰਨੀ ਜ਼ਿਆਦਾ, ਪੋਹ ਦਾ ਮਹੀਨਾ ਚੜ੍ਹ ਚੁੱਕਿਆ ਤੇ ਤੁਹਾਨੂੰ ਪਤਾ ਹੀ ਹੈ ਨਾ, ਪੋਹ ਦਾ ਮਹੀਨਾ ਅੱਧਾ ਗਿਆ, ਸਤਾਰਾਂ ਤਰੀਕ ਤੋਂ ਚੜ੍ਹ ਗਿਆ ਸੀਗਾ ਤੇ ਸੋਲਾਂ ਤੋਂ ਪਤਾ ਨਹੀਂ ਸਤਾਰਾਂ ਤੋਂ ਚੜ੍ਹ ਗਿਆ ਸੀਗਾ ਪੋਹ ਦਾ ਮਹੀਨਾ। ਤੇ ਇਸ ਕਰਕੇ ਠੰਡ ਇੰਨੀ ਜ਼ਿਆਦਾ ਹੋਈ ਪਈ ਹੈ ਕਿਉਂਕਿ ਬੱਚੇ ਸੰਭਾਲਣੇ ਪੈ ਰਹੇ ਆ ਤੇ ਬੱਚਿਆਂ ਕਰਕੇ ਵੀ ਥੋੜ੍ਹਾ ਜਿਹਾ ਹੋ ਜਾਂਦਾ ਹੈ ਨਾ, ਬਲੋਗਿੰਗ ਕਰਨ ਦਾ ਟਾਈਮ ਨਹੀਂ ਲੱਗਦਾ। ਬਲੋਗਿੰਗ ਛੱਡੋ, ਮੈਨੂੰ ਤਾਂ ਸ਼ਾਰਟ ਵੀ ਬਣਾਉਣ ਦਾ ਟਾਈਮ ਨਹੀਂ ਲੱਗਦਾ ਹੈਗਾ ਕਿਉਂਕਿ ਬੱਚੇ ਹੈਗੇ, ਤੁਹਾਨੂੰ ਪਤਾ ਹੀ, ਫਿਰ ਬੱਚਿਆਂ ਦਾ ਤਾਂ ਕਰਨਾ ਹੀ ਪੈਂਦਾ ਹੈਗਾ। ਤੇ ਇਸ ਕਰਕੇ ਆਹ ਦੇਖੋ, ਹੁਣ ਵੀ ਟੁਸ ਟੁਸ ਕਰੀ ਜਾਂਦਾ। ਹਜੇ ਇਹਨੂੰ ਨਹਿਲਾਇਆ ਨਹੀਂ ਹੈਗਾ ਕਿਉਂਕਿ ਠੰਡ ਬਹੁਤ ਜ਼ਿਆਦਾ ਹੈ। ਮੈਂ ਹਜੇ ਨਹਿਲਾਇਆ ਨਹੀਂ, ਮੈਂ ਠਹਿਰ ਕੇ ਨਹਿਲਾਉਂਗੀ ਇਹਨੂੰ ਕਿਉਂਕਿ ਅੱਜ ਧੁੱਪ ਵੀ ਨਹੀਂ ਨਿਕਲੀ ਹੈਗੀ। ਆ ਦੇਖੋ, ਮੌਸਮ ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਹੋਇਆ ਪਿਆ ਹੈਗਾ। ਤੇ ਇਸ ਕਰਕੇ ਸੌਰੀ, ਮਾਫੀ ਚਾਹੁੰਦੇ ਹਾਂ ਤੇ ਆਪਾਂ ਵਲੋਗਿੰਗ ਨਹੀਂ ਕਰ ਪਾ ਰਹੇ, ਜਿੰਨੀ ਕੁ ਕਰ ਪਾ ਰਹੇ ਹਾਂ ਉਨੀ ਕੁ ਪੋਸਟ ਕਰ ਰਹੇ ਹਾਂ, ਹੈ ਨਾ। ਤੇ ਆਪਣਾ ਆਪਣਾ ਸਪੋਰਟ ਬਣਾਏ ਰੱਖਣਾ ਪਲੀਜ਼, ਹੈ ਨਾ, ਥੋੜ੍ਹਾ ਜਿਹਾ। ਤੇ ਲਾਈਕ ਸਬਸਕ੍ਰਾਈਬ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਓਕੇ। ਬਸ ਇੰਨਾ ਹੀ ਸਪੋਰਟ ਚਾਹੁੰਦੇ ਹਾਂ ਤੁਹਾਡੇ ਤੋਂ, ਹੈ ਨਾ। ਇੱਕ ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ, ਹੈ ਨਾ। ਤੇ ਹੋਰ ਤੁਸੀਂ ਦੱਸੋ, ਸਾਰੇ ਕਮੈਂਟ ਸਾਰੇ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਠੰਡ ਕਿੰਨੀ ਕੁ ਪੈ ਰਹੀ ਹੈ। ਸਾਡੇ ਤਾਂ ਬਹੁਤ ਜ਼ਿਆਦਾ ਜ਼ਿਆਦਾ ਪੈ ਰਹੀ ਹੈ। ਤੇ ਇੱਕ ਮੈਨੂੰ ਕਮੈਂਟ ਕਰਕੇ ਇੱਦਾਂ ਦੱਸਿਓ ਕਿ ਕੌਣ ਕਿੱਥੋਂ ਬਿਲੋਂਗ ਕਰਦਾ, ਠੀਕ ਹੈ, ਤੇ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਤੁਸੀਂ, ਆਪਣੇ ਸਟੇਟ ਦਾ, ਪਿੰਡ ਦਾ, ਪਿੰਡ ਦਾ ਨਹੀਂ ਚਲੋ ਸਟੇਟ ਦਾ ਨਾਮ ਤਾਂ ਪਾ ਹੀ ਸਕਦੇ ਹੋ, ਹੈ ਨਾ। ਤੇ ਦੱਸਣਾ, ਠੀਕ ਹੈ। ਆਹ ਦੇਖੋ, ਇਹਨਾਂ ਨੂੰ ਖੰਘ, ਜ਼ੁਕਾਮ, ਬੁਖਾਰ ਸਭ ਕੁਝ ਹੋ ਗਿਆ ਸੀਗਾ। ਤੇ ਐਂ ਕਿਉਂ ਕਰੀਏ ਨਾਸਾਂ?
ਗੰਦਾ ਬੱਚਾ, ਸਿੱਧਾ ਕਰ ਮੂੰਹ, ਸਹੀ ਕਰ, ਅੱਖਾਂ ਬੰਦ ਕਰ ਲੈ ਫਿਰ, ਅੱਖਾਂ ਬੰਦ ਕਰੋ। ਹੈਲੋ ਕਰ ਦੋ ਸਾਰੇ ਗਾਇਜ਼ ਨੂੰ, ਕਹਿੰਦੇ ਗਾਇਜ਼ ਮੈਂ ਬਹੁਤ ਦਿਨਾਂ ਬਾਅਦ ਆ ਗਈ ਹਾਂ ਮੰਮਾ ਮੇਰੀ ਵੀਡੀਓ ਲੈ ਕੇ, ਹਨਾ। ਕਹਿੰਦੇ ਮੈਂ ਬਹੁਤ ਤੰਗ ਕਰਦਾ ਮੰਮਾ ਨੂੰ, ਇਸ ਕਰਕੇ ਮੇਰੀ ਮੰਮਾ ਵਲੋਗਿੰਗ ਨਹੀਂ ਕਰ ਪਾ ਰਹੀ ਹੈ। ਮੈਂ ਛੋਟਾ ਹਜੇ, ਮੈਨੂੰ ਸਿਲਾਈ ਦਾ ਕੰਮ ਕਰਦੀ ਸੀ, ਉਹ ਵੀ ਛੁਡਾਤਾ ਇਹਨਾਂ ਨੇ, ਬਸ ਸ਼ਾਪ ਜੋਗਰੀ ਰਹਿ ਗਈ ਇੱਕ ਵਾਰੀ ਤਾਂ। ਤੇ ਚਲੋ ਕੋਈ ਗੱਲ ਨਹੀਂ, ਮੇਰੇ ਹਸਬੈਂਡ ਹੁੰਦੇ ਉਦੋਂ ਮੈਂ ਘਰ ਦੇ ਕਰ ਲੈਂਦੀ ਹਾਂ ਕੰਮ, ਜਦੋਂ ਉਹ ਚੱਲ ਜਾਂਦੇ ਫਿਰ ਮੈਂ ਸ਼ਾਪ 'ਤੇ ਆ ਜਾਂਦੀ ਹਾਂ। ਇੱਕ ਤੁਹਾਨੂੰ ਦੱਸਿਆ, ਇੱਕ ਤੁਹਾਨੂੰ ਦੱਸਦੇ ਹਾਂ ਕਿ ਸਾਡੇ ਘਰ ਗੈਸਟ ਆਏ ਹੋਏ ਨੇ। ਗੈਸਟ ਮਤਲਬ ਕਿ ਜਿਨ੍ਹਾਂ ਦਾ ਘਰ ਹੈ, ਤੁਹਾਨੂੰ ਦੱਸਿਆ ਸੀ ਨਾ ਕਿ ਸਾਡੇ ਕੋਲੇ ਰੈਂਟ 'ਤੇ ਇਹ ਘਰ, ਤੇ ਇਸ ਕਰਕੇ ਤੇ ਉਹ ਮਾਲਕ ਆਏ ਹੋਏ ਨੇ, ਕਿਉਂਕਿ ਉਹ ਬਾਹਰ ਗਏ ਹੋਏ, ਬਾਹਰਲੀ ਕੰਟਰੀ 'ਚ ਰਹਿੰਦੇ ਆ, ਇੱਥੇ ਨਹੀਂ ਰਹਿੰਦੇ ਆ। ਕੰਟਰੀ ਦਾ ਨਾਮ ਆਪਾਂ ਸ਼ੋਅ ਨਹੀਂ ਕਰਾਂਗੇ। ਤੇ ਇਸ ਕਰਕੇ ਉਹ ਬਾਹਰੋਂ, ਮਤਲਬ ਕਿ ਆਪਾਂ ਫੋਰਨ ਦਾ ਹੀ ਕਹਿ ਦਈਏ, ਫੋਰਨ ਗਏ ਹੋਏ ਨੇ, ਹੈ ਨਾ। ਤੇ ਇਸ ਕਰਕੇ ਆਏ ਹੋਏ ਨੇ, ਉਹ ਵੀ ਇੱਕ ਮਹੀਨਾ ਪੂਰਾ ਲਾ ਕੇ ਜਾਂਦੇ ਨੇ ਸਾਡੇ ਕੋਲੇ, ਸਾਡੇ ਨਾਲ ਹੀ ਰਹਿੰਦੇ ਆ। ਤੇ ਇਸ ਕਰਕੇ ਫਿਰ ਥੋੜ੍ਹਾ ਜਿਹਾ ਘਰ ਕੰਮ ਹੋ ਜਾਂਦਾ ਹੈ ਨਾ। ਵੈਸੇ ਉਹ ਤਾਂ ਰਿਸ਼ਤੇਦਾਰੀਆਂ 'ਚ ਚਲੇ ਗਏ, ਕਦੇ ਆ ਗਏ, ਕਿਉਂਕਿ ਸ਼ੁਰੂ ਸ਼ੁਰੂ 'ਚ ਜਦੋਂ ਆਏ ਸੀ ਉਹਨਾਂ ਨੇ ਤਿੰਨ ਚਾਰ ਦਿਨ, ਮਤਲਬ ਪੰਜ ਛੇ ਦਿਨ, ਇੱਕ ਹਫ਼ਤਾ ਰੁੱਝੇ ਰਹੇ, ਕਿਉਂਕਿ ਇਸ ਕਰਕੇ ਰੁੱਝੇ ਰਹੇ ਕਿਉਂਕਿ ਉਹਨਾਂ ਨੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਹੋਏ ਸੀਗੇ ਤੇ ਉਹਨਾਂ ਦਾ ਭੋਗ ਤੱਕ ਅਸੀਂ ਰੁੱਝੇ ਰਹੇ। ਉਸ ਤੋਂ ਬਾਅਦ ਉਹ ਦੋ ਤਿੰਨ ਦਿਨ ਰਹੇ, ਫਿਰ ਉਹ ਹੁਣ ਉਹ ਰਿਸ਼ਤੇਦਾਰੀਆਂ ਘੁੰਮ ਰਹੇ ਆ। ਇਸ ਕਰਕੇ ਤੇ ਮੈਨੂੰ ਜਦੋਂ ਜਦੋਂ ਵੇਲ ਮਿਲ ਜਾਂਦੀ ਹੈ ਉਦੋਂ ਮੈਂ ਵੀਡੀਓਜ਼ ਬਣਾ ਲੈਂਦੀ ਹਾਂ, ਨਹੀਂ ਫਿਰ ਹੈ ਨਾ ਔਖਾ ਹੋ ਜਾਂਦਾ ਥੋੜ੍ਹਾ ਜਿਹਾ, ਫਿਰ ਅਗਲੇ ਨੂੰ ਇੱਦਾਂ ਹੀ ਹੋ ਜਾਂਦਾ ਕਿ ਲੈ ਇਹ ਤਾਂ ਫੋਨ 'ਚ ਹੀ ਵੜੇ ਰਹਿੰਦੇ ਸਾਰਾ ਦਿਨ। ਫਿਰ ਇਸ ਕਰਕੇ ਜਦੋਂ ਮੈਨੂੰ ਜਿੰਨਾ ਕੁ ਟਾਈਮ ਮਿਲਦਾ ਉਦੋਂ ਮੈਂ ਉਨੀ ਵੀਡੀਓ ਸ਼ਾਰਟ ਵਗੈਰਾ ਪੋਸਟ ਕਰ ਦਿੰਦੀ ਹਾਂ, ਹੈ ਨਾ, ਬਣਾ ਕੇ, ਕਿ ਐਡਿਟ ਵਗੈਰਾ ਕਰਨ ਦਾ ਟਾਈਮ ਨਹੀਂ ਲੱਗਦਾ ਹੈਗਾ। ਇਸ ਕਰਕੇ ਨੈੱਟ ਨੁੱਟ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਨੈੱਟ ਨੁੱਟ ਸਾਡੇ ਵਧੀਆ ਚੱਲ ਰਿਹਾ ਹੈਗਾ, ਤੇ ਇਸ ਕਰਕੇ ਥੋੜ੍ਹਾ ਜਿਹਾ ਹੋ ਹੀ ਜਾਂਦਾ। ਕੀ ਲੈਣਾ? ਲੈ ਇੱਥੇ ਬੈਠ ਸ਼ੀਟ ਆਹ ਹਲੋ ਹਲੋ। ਤੇ ਠੀਕ ਹੈ ਗਾਇਜ਼, ਤੇ ਮੈਂ ਮਿਲਦੀ ਹਾਂ, ਥੋੜ੍ਹਾ ਜਿਹਾ ਬਣੇ ਰਹਿਣਾ ਵੀਡੀਓ ਦੇ ਵਿੱਚ। ਕੋਈ ਕਸਟਮਰ ਆ ਗਿਆ, ਠੀਕ ਹੈ, ਤੁਹਾਨੂੰ ਮਿਲ ਮਿਲਦੀ ਹਾਂ ਮੈਂ। ਓਕੇ, ਹੈਲੋ ਗਾਇਜ਼। ਗਾਇਜ਼ ਦੇਖੋ ਮੇਰਾ ਬੇਟਾ ਸੋ ਰਿਹਾ ਤੇ ਸੋ ਵੀ ਨਹੀਂ ਰਿਹਾ, ਇਹ ਕਹਿੰਦਾ ਮੇਰੇ ਨਾਲ ਪਓ, ਤੇ ਸ਼ਾਪ ਤੇ ਕੋਈ ਬਹਿਣ ਨੂੰ ਹੈ ਨਹੀਂਗਾ, ਤੇ ਇਸ ਕਰਕੇ ਆਹ ਬਾਲ ਨਾ ਪੱਟ ਮੇਰੇ, ਤੇ ਇਸ ਕਰਕੇ ਮੈਂ ਇਸ ਨੂੰ ਲੈ ਕੇ ਬੈਠੀ ਹਾਂ ਇੱਥੇ। ਚਲੋ ਇਹ ਗੋਦੀ 'ਚ ਹੀ ਸੋ ਜਾਊਗਾ, ਫਿਰ ਇਸ ਨੂੰ ਬਾਅਦ 'ਚ ਪਾ ਦਾਂਗੇ ਕੰਬਲ ਦੇ ਵਿੱਚ। ਤੇ ਇੱਕ ਠੰਡ ਵੀ ਬਹੁਤ ਹੈ ਅੱਜ, ਜਮਾਂ ਇੰਨੀ ਵੀ ਧੁੱਪ ਨਹੀਂ ਕੱਢੀ, ਇੰਨੀ ਵੀ ਧੁੱਪ ਗਈ, ਬੁਰਾ ਹਾਲ ਹੀ ਅੱਜ ਤਾਂ। ਐ ਸੂਰਜ ਤਾਂ ਦੇਖਣ ਨੂੰ ਨਹੀਂ ਮਿਲਿਆ ਅੱਜ ਸੁਬਾਹ ਦਾ। ਤੇ ਟਾਈਮ ਹੈ ਤਿੰਨ ਵੱਜ ਕੇ ਸੰਤਾਲੀ, ਯਾਨੀ ਕਿ ਚਾਰ ਵੱਜਣ ਜਾ ਰਹੇ ਹੈ, ਤੇ ਇੰਨਾ ਬੁਰਾ ਹਾਲ ਹੈਗਾ, ਤੇ ਤੁਹਾਨੂੰ ਪਤਾ ਹੀ ਹੈ ਫਿਰ। ਤੇ ਮੈਂ ਸ਼ਾਪ 'ਤੇ ਬੈਠੀ ਹਾਂ, ਹਜੇ ਚਾਹ ਵੀ ਬਣਾਉਣੀ ਸੀਗੀ, ਮੇਰੇ ਹਸਬੈਂਡ ਆ ਜਾਣ ਫਿਰ ਮੈਂ ਚਾਹ ਬਣਾਉਂਗੀ ਉਸ ਤੋਂ ਬਾਅਦ, ਕਿਉਂਕਿ ਹੁਣ ਮੈਂ ਇੱਥੋਂ ਚਾਹ ਇਕੱਲੀ, ਮਤਲਬ ਕਿ ਇਕੱਲੀ ਹੈਗੀ ਹਾਂ, ਚਲੋ ਆ ਜਾਣਗੇ ਤਾਂ ਦੋਨੇ ਇਕੱਠੇ ਪੀ ਲਾਂਗੇ, ਹੈ ਨਾ। ਤੇ ਗਾਈਜ਼ ਦੇਖੋ ਠੰਡ ਦੇ ਨਾਲ ਨਾ ਮੇਰੇ ਹੱਥ ਠੰਡੇ ਤੱਤੇ ਪਾਣੀ ਦੇ ਵਿੱਚ ਨਾ ਕੰਮ ਕਰਦੀ ਹੈਗੀ ਹਾਂ ਤੇ ਬਰਤਨ ਵਗੈਰਾ ਸਾਫ਼ ਕਰਦੇ ਹਾਂ, ਤੇ ਉਹਦੇ ਕਰਕੇ ਆ ਦੇਖਿਓ ਮੇਰੇ ਹੱਥ ਇੱਦਾਂ ਹੋ ਗਏ ਆ, ਆ ਦੇਖੋ।
ਇਹ ਪਾਟ ਗਏ ਹੈਗੇ ਬਿਲਕੁਲ ਵੀ। ਆਹ ਦੇਖੋ, ਇੱਧਰੋਂ ਵੀ ਕੋਈ ਉਹ ਨਹੀਂ ਹੈਗਾ, ਬਹੁਤ ਜ਼ਿਆਦਾ ਖਰਾਬ ਹੋ ਗਏ ਹੱਥ ਮੇਰੇ। ਤੇ ਸਰਦੀਆਂ 'ਚ ਇੱਦਾਂ ਹੋ ਜਾਂਦੇ ਅਕਸਰ ਮੇਰੇ, ਤੇ ਗਰਮੀਆਂ ਦੇ ਵਿੱਚ ਮੈਂ ਬਿਲਕੁਲ ਐ ਮੇਨਟੇਨ ਰਹਿੰਦੀ ਹਾਂ, ਕੋਈ ਮਤਲਬ ਕਿ ਕੋਈ ਵੀਕਨੈਸ ਨਹੀਂ, ਕੋਈ ਹੋਰ ਨਹੀਂ। ਮੈਂ ਗਰਮੀਆਂ ਦੇ ਵਿੱਚ ਵਧੀਆ ਚਹਿਕਦੀ ਚਹਿਕਦੀ ਰਹਿੰਦੀ ਹਾਂ। ਸਰਦੀਆਂ ਦੇ ਵਿੱਚ ਨਾ ਮੇਰਾ ਬੁਲਾ ਵੈਸੇ ਫੇਸ ਮੇਰਾ ਸਰਦੀਆਂ 'ਚ ਸਹੀ ਰਹਿੰਦਾ, ਤੇ ਜਦੋਂ ਹੱਥ ਪੈਰ ਜਿਹੇ ਖਰਾਬ ਹੋ ਜਾਂਦੇ ਮੇਰੇ। ਪੈਰਾਂ 'ਚ ਚਲੋ ਬੂਟ ਰਹਿੰਦੇ, ਨਹੀਂ ਪਤਾ ਲੱਗਦਾ, ਤੇ ਪਰ ਹੱਥਾਂ ਦਾ ਪਤਾ ਲੱਗਦਾ ਹੈਗਾ, ਹੱਥ ਬਹੁਤ ਜ਼ਿਆਦਾ ਖਰਾਬ ਹੋ ਜਾਂਦੇ ਆ ਦੇਖੋ, ਕਿਉਂਕਿ ਹੱਥਾਂ ਨਾਲ ਹੀ ਸਾਰੇ ਕੰਮ ਕਰਨੇ ਹੁੰਦੇ ਆ ਆਪਾਂ ਠੰਡੇ ਤੱਤੇ ਪਾਣੀ ਦੇ ਵਿੱਚ, ਹੈ ਨਾ, ਤੇ ਇੱਦਾਂ ਹੋ ਜਾਂਦਾ। ਠੀਕ ਹੈ ਗਾਈਜ਼, ਫਿਰ ਮੈਂ ਵੀਡੀਓ ਦੀ ਇੱਥੇ ਐਂਡਿੰਗ ਕਰਦੀ ਹਾਂ। ਹੋਪ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗਿਆ ਹੋਵੇਗਾ, ਤੇ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਓਕੇ, ਤੇ ਮਿਲਦੀ ਹਾਂ ਤੁਹਾਨੂੰ ਮੈਂ ਨੈਕਸਟ ਵਲੌਗ ਦੇ ਵਿੱਚ। ਓਕੇ, ਤੇ ਠੀਕ ਹੈ, ਬਾਏ। ਓਕੇ, ਢੇਰ ਸਾਰਾ ਪਿਆਰ ਦੇਣਾ।